ਨਮਸਕਾਰ ਦੋਸਤੋ, ਹੁਣ ਜਦੋਂ ਅਸੀਂ ਮੋਬਾਈਲ ਦੀਆਂ ਵਿਸ਼ੇਸ਼ਤਾਵਾਂ ਅਤੇ ਬਜਟ ਦੀ ਗੱਲ ਕਰ ਲਈ ਹੈ, ਤਾਂ ਇੱਕ ਹੋਰ ਬਹੁਤ ਮਹੱਤਵਪੂਰਨ ਪਹਿਲੂ ਬਾਰੇ ਗੱਲ ਕਰਦੇ ਹਾਂ, ਯਾਨੀ ਕਿ ਇਕੁਏਟਡ ਮੰਥਲੀ ਇੰਸਟਾਲਮੈਂਟ। ਇਹ ਅੱਜਕੱਲ੍ਹ ਮੋਬਾਈਲ ਖਰੀਦਣ ਦਾ ਸਭ ਤੋਂ ਵੱਡਾ ਤਰੀਕਾ ਬਣ ਗਿਆ ਹੈ, ਹਮੇਸ਼ਾ ਫਾਇਦੇਮੰਦ ਹੁੰਦਾ ਹੈ। ਆਓ ਇਸ ਬਾਰੇ ਖੁੱਲ੍ਹ ਕੇ ਗੱਲ ਕਰੀਏ। EMI ਦਾ ਮਤਲਬ ਹੈ ਕਿ ਤੁਸੀਂ ਮੋਬਾਈਲ ਦੀ ਕੀਮਤ ਨੂੰ ਛੋਟੀਆਂ-ਛੋਟੀਆਂ ਕਿਸ਼ਤਾਂ ਵਿੱਚ ਵੰਡ ਕੇ ਹਰ ਮਹੀਨੇ ਭੁਗਤਾਨ ਕਰਦੇ ਹੋ। ਇਹ ਸਾਨੂੰ ਉਹ ਮਹਿੰਗਾ ਮੋਬਾਈਲ ਖਰੀਦਣ ਦਾ ਮੌਕਾ ਦਿੰਦਾ ਹੈ ਜੋ ਅਸੀਂ ਇੱਕੋ ਵਾਰ ਨਹੀਂ ਖਰੀਦ ਸਕਦੇ। ਪਰ ਇਸ ਵਿੱਚ ਕੁਝ ਲੁਕਵੇਂ ਪਹਿਲੂ ਹਨ ਜਿਨ੍ਹਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਵਿਆਜ ਦੀ ਦਰ ਨੂੰ ਚੰਗੀ ਤਰ੍ਹਾਂ ਜਾਂਚੋ। ਅਕਸਰ ਕੰਪਨੀਆਂ ਜ਼ੀਰੋ ਕਾਸਟ EMI dash ਦਾ ਦਾਅਵਾ ਕਰਦੀਆਂ ਹਨ, ਪਰ ਅਸਲ ਵਿੱਚ ਤੁਹਾਡੇ ਤੋਂ ਪ੍ਰੋਸੈਸਿੰਗ ਫੀਸ, GST ਜਾਂ ਹੋਰ ਖਰਚਿਆਂ ਦੇ ਨਾਮ ਤੇ ਪੈਸੇ ਲਏ ਜਾਂਦੇ ਹਨ। ਇਹ ਯਕੀਨੀ ਬਣਾਓ ਕਿ ਤੁਸੀਂ ਸਾਰੇ ਖਰਚਿਆਂ ਬਾਰੇ ਪੂਰੀ ਤਰ੍ਹਾਂ ਜਾਣੂ ਹੋ। ਦੂਜਾ, ਆਪਣਾ ਬਜਟ ਸਮਝੋ। EMI ਆਸਾਨ ਲੱਗਦੀ ਹੈ, ਪਰ ਯਾਦ ਰੱਖੋ ਕਿ ਇਹ ਇੱਕ ਜ਼ਿੰਮੇਵਾਰੀ ਹੈ ਜੋ ਤੁਹਾਡੇ ਸਿਰ ਤੇ ਕਈ ਮਹੀਨਿਆਂ ਤੱਕ ਰਹਿੰਦੀ ਹੈ। ਸਿਰਫ ਉਹੀ EMI ਚੁਣੋ ਜੋ ਤੁਹਾਡੀ ਮਹੀਨਾਵਾਰ ਕਮਾਈ ਅਤੇ ਖਰਚਿਆਂ ਦੇ ਹਿਸਾਬ ਨਾਲ ਆਰਾਮਦਾਇਕ ਹੋਵੇ। ਉਦਾਹਰਣ ਲਈ, ਜੇ ਤੁਹਾਡੇ ਲਈ ਹਰ ਮਹੀਨੇ 2000 ਰੁਪੀਸ ਦੀ ਕਿਸ਼ਤ ਅਦਾ ਕਰਨਾ ਮੁਸ਼ਕਲ ਹੈ, ਤਾਂ ਇੱਕ ਘੱਟ ਕੀਮਤ ਵਾਲਾ ਮੋਬਾਈਲ ਹੀ ਸਭ ਤੋਂ ਵਧੀਆ ਵਿਕਲਪ ਹੈ। ਤੀਜਾ, ਡਾਊਨ ਪੇਮੈਂਟ ਬਾਰੇ ਪਹਿਲਾਂ ਹੀ ਜਾਣਕਾਰੀ ਲਓ। ਕੁਝ EMI ਯੋਜਨਾਵਾਂ ਵਿੱਚ ਤੁਹਾਨੂੰ ਸ਼ੁਰੂਆਤ ਵਿੱਚ ਕੁਝ ਪੈਸੇ ਅਦਾ ਕਰਨੇ ਪੈਂਦੇ ਹਨ। ਇਸ ਬਾਰੇ ਪਹਿਲਾਂ ਹੀ ਪਤਾ ਕਰ ਲਓ ਤਾਂ ਜੋ ਬਾਅਦ ਵਿੱਚ ਕੋਈ ਹੈਰਾਨੀ ਨਾ ਹੋਵੇ। ਅਤੇ ਸਭ ਤੋਂ ਜ਼ਰੂਰੀ ਗੱਲ, ਸ਼ਰਤਾਂ ਨੂੰ ਧਿਆਨ ਨਾਲ ਪੜ੍ਹੋ। ਛੋਟੇ ਅੱਖਰਾਂ ਵਿੱਚ ਲਿਖੀਆਂ ਗੱਲਾਂ ਹੀ ਸਭ ਤੋਂ ਮਹੱਤਵਪੂਰਨ ਹੁੰਦੀਆਂ ਹਨ। ਜੇ ਕੋਈ ਗੱਲ ਸਮਝ ਨਹੀਂ ਆਉਂਦੀ, ਤਾਂ ਪੁੱਛਣ ਤੋਂ ਝਿਜਕੋ ਨਾ। ਅੰਤ ਵਿੱਚ EMI ਲੈਣਾ ਕੋਈ ਗਲਤ ਫੈਸਲਾ ਨਹੀਂ ਹੈ, ਪਰ ਇਹ ਸੋਚ ਸਮਝ ਕੇ ਲਿਆ ਜਾਣਾ ਚਾਹੀਦਾ ਹੈ। ਜੇ ਤੁਹਾਡੇ ਕੋਲ ਪੈਸੇ ਹਨ ਅਤੇ ਤੁਸੀਂ ਪੂਰੀ ਕੀਮਤ ਇੱਕੋ ਵਾਰ ਅਦਾ ਕਰ ਸਕਦੇ ਹੋ, ਤਾਂ ਇਹੀ ਸਭ ਤੋਂ ਵਧੀਆ ਵਿਕਲਪ ਹੈ। ਇਸ ਤਰ੍ਹਾਂ ਤੁਸੀਂ ਵਿਆਜ ਦੇ ਖਰਚੇ ਤੋਂ ਬਚ ਸਕਦੇ ਹੋ ਅਤੇ ਤੁਹਾਡਾ ਮੋਬਾਈਲ ਸੱਚਮੁੱਚ ਤੁਹਾਡਾ ਹੋਵੇਗਾ। ਤਾਂ ਮੇਰੇ ਪਿਆਰੇ ਦੋਸਤੋ, ਨਵਾਂ ਮੋਬਾਈਲ ਖਰੀਦਣ ਦਾ ਮਜ਼ਾ ਹੀ ਕੁਝ ਹੋਰ ਹੈ, ਪਰ ਇਸ ਦਾ ਆਨੰਦ ਤਾਂ ਹੀ ਪੂਰਾ ਹੁੰਦਾ ਹੈ ਜਦੋਂ ਇਹ ਤੁਹਾਡੇ ਬਜਟ ਅਤੇ ਲੋੜਾਂ ਦੇ ਬਿਲਕੁਲ ਅਨੁਕੂਲ ਹੋਵੇ। ਸਮਝਦਾਰੀ ਨਾਲ ਚੁਣਿਆ ਗਿਆ ਮੋਬਾਈਲ ਹੀ ਤੁਹਾਡਾ ਸੱਚਾ ਸਾਥੀ ਬਣਦਾ ਹੈ। ਜੇ ਤੁਹਾਨੂੰ ਇਹ ਜਾਣਕਾਰੀ ਮਦਦਗਾਰ ਲੱਗੀ, ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸਾਂਝਾ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਅਗਲੀ ਵੀਡੀਓ ਵਿੱਚ ਇੱਕ ਹੋਰ ਦਿਲਚਸਪ ਵਿਸ਼ੇ ਨਾਲ ਮਿਲਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।